ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਸੈਲਬਟੇ ਇਸ ਸਮੇਂ ਮੌਜੂਦ ਹਾਂ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਦੇ ਵਿੱਚ, ਜਿੱਥੇ ਇੱਕ ਵਾਕਿਆ ਹੋਇਆ ਹੈ। ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੋਇਆ ਹੈ। ਕੀ ਮਾਮਲਾ ਇਹ ਆਪਾਂ ਜਾਣਕਾਰੀ ਲਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਰੈਡੀਮੇਡ ਦੀ ਦੁਕਾਨ ਹੈ ਤੇ ਸ਼ੀਸ਼ੇ ਟੁੱਟੇ ਹੋਏ ਨੇ। ਕੀ ਮਾਮਲਾ ਹੋਇਆ, ਉਹ ਵੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪੂਰੀ ਜਾਣਕਾਰੀ ਦੁਕਾਨਦਾਰ ਦੇ ਕੋਲ ਲਵਾਂਗੇ, ਕੀ ਮਾਮਲਾ ਹੋਇਆ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਸ਼ੀਸ਼ੇ ਟੁੱਟੇ ਹੋਏ ਨੇ ਦੁਕਾਨ ਦੇ, ਰੈਡੀਮੇਡ ਦੀ ਸ਼ੋਪ ਹੈ।
ਲਾਈਟ ਕਰ ਦੇ ਸੋਚਿਆ ਆਫ ਯਾਰ।
ਸੌਰੀ, ਕਿਸੇ ਕਾਰਨ ਮਿਊਟ ਹੋ ਗਿਆ ਸੀ, ਆਵਾਜ਼ ਨਹੀਂ ਆ ਸਕੀ। ਤਾਂ ਦੁਕਾਨਦਾਰ ਕੋਲੋਂ ਕੀ ਨਾਂ ਹੈ ਤੁਹਾਡਾ ਜੀ?
ਬੜਾ ਨੁਕਸਾਨ ਕਰ ਗਏ ਨੇ। ਅਮਨਦੀਪ ਜੀ।
ਇਹ ਦੁਕਾਨ ਕਿੰਨਾ ਦੀ ਹੈ?
ਇਹ ਆਪਣਾ ਭਰਾ ਹੀ ਬਣਿਆ ਹੋਇਆ ਜੀ।
ਅੱਛਾ ਜੀ, ਕੀ ਮਾਮਲਾ ਕੀ ਹੋਇਆ ਪੂਰਾ?
ਮਾਮਲਾ ਕੋਈ ਇਹਨਾਂ ਦੇ ਪਿੰਡ 'ਚ ਪਹਿਲਾਂ ਕੋਈ ਪੁਰਾਣਾ ਮੁੰਡੇ ਕੋਈ ਆਏ ਸੀ, ਉਹਦੀ ਰੰਜਿਸ਼ ਜੀ ਸੀਗੀ।
ਜੀ।
ਉਹਦੇ ਕਰਕੇ ਸ਼ੱਕ ਤਾਂ ਉਹਨਾਂ ਤੇ ਜਾ ਰਿਹਾ ਵੀ ਉਹਨਾਂ ਨੂੰ ਪੀਸੀਆਰ ਤੋਂ ਚੁਕਵਾਇਆ ਸੀਗਾ।
ਅੱਛਾ ਜੀ।
ਹਾਂ, ਕਨਫਰਮ ਤਕਰੀਬਨ ਹੋਇਆ ਹੀ ਪਿਆ।
ਸੀਸੀਟੀਵੀ ਲੱਗੇ ਹੋਏ ਆ?
ਹਾਂ, ਸੀਸੀਟੀਵੀ ਇੱਥੇ ਲੱਭ ਜਾਣਗੇ, ਸਾਰਾ ਪਤਾ ਲੱਗ ਜਾਏਗਾ। ਇੱਥੇ ਆਸੇ ਪਾਸੇ ਲੱਗੇ ਹੋਣਗੇ, ਪਤਾ ਲੱਗ ਜਾਂਦਾ।
ਪ੍ਰਸ਼ਾਸਨ ਪਹੁੰਚ ਗਿਆ?
ਹਾਂਜੀ।
ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ?
ਹਾਂ, ਪ੍ਰਸ਼ਾਸਨ ਪਹੁੰਚ ਗਿਆ ਹੈ, ਉਹ ਤਾਂ ਚੰਗੀ ਗੱਲ ਹੈ ਜੀ। ਬਾਕੀ ਲੱਗ ਜਾਂਦਾ ਸਵੇਰੇ ਪਤਾ ਜੀ ਪ੍ਰਸ਼ਾਸਨ ਕੀ ਕਰ ਰਿਹਾ, ਕੀ ਕਰਦਾ ਹੈ ਜੀ।
ਜੀ। ਜੀ। ਕਿੰਨੇ ਕੁ ਲੋਕ ਆਏ ਸੀ ਉਹ?
ਤਕਰੀਬਨ ਸੁਣੇ ਤਾਂ ਹੈ, ਇੱਕ ਦੋ ਮੋਟਰਸਾਈਕਲ ਆਏ ਸੀਗੇ।
ਅੱਛਾ ਜੀ।
ਬਾਕੀ ਲੱਗ ਜਾਂਦਾ ਪਤਾ। ਅੱਛਾ ਜੀ,
ਅੱਛਾ, ਠੀਕ ਜੀ।
ਠੀਕ।
ਤਾਂ ਇਹ ਤਸਵੀਰਾਂ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਤੋਂ ਤੁਹਾਨੂੰ ਦਿਖਾ ਰਿਹਾ ਹਾਂ,
ਉਵੇਂ ਸਰਪੰਚ ਨੇ ਕਿਹਾ ਗੱਡੀ ਮੋੜ, ਮੈਂ ਕਿਹਾ ਯਾਰ ਵੀ ਗੱਲ ਬਣ ਗਈ।
ਜਿੱਥੇ ਇੱਕ ਦੁਕਾਨ ਤੇ ਕੁਝ ਵਿਅਕਤੀਆਂ ਵੱਲੋਂ ਜੋ ਕਿਹਾ ਜਾ ਰਿਹਾ ਹੈ ਵੀ ਹਮਲਾ ਕੀਤਾ ਗਿਆ ਹੈ, ਦੁਕਾਨ ਦੇ ਭੰਨ ਤੋੜ ਕੀਤੀ ਗਈ ਹੈ, ਪਰ ਜਾਨੀ ਨੁਕਸਾਨ ਹੋਣ ਤੋਂ ਬਚਿਆ ਹੈ। ਤਾਂ ਦੇਖ ਸਕਦੇ ਹੋ, ਜੋ ਸ਼ੀਸ਼ੇ ਵਾਲੇ ਗੇਟ ਸੀ ਉਹ ਤੋੜੇ ਗਏ ਨੇ। ਸ਼ੀਸ਼ਾ ਤੁਹਾਨੂੰ ਦਿਖ ਰਿਹਾ ਹੋਵੇਗਾ ਤਸਵੀਰਾਂ ਦੇ ਵਿੱਚ। ਇਹ ਸਲੇਮ ਸ਼ਾਹ ਬਾਜ਼ਾਰ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ। ਫਾਜ਼ਿਲਕਾ ਸਲੇਮ ਸ਼ਾਹ ਬਾਜ਼ਾਰ ਦੇ ਵਿੱਚ ਜੋ ਇੱਕ ਦੁਕਾਨ ਤੇ ਭੰਨ ਤੋੜ ਕੀਤੀ ਗਈ ਹੈ, ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ। ਜਾਣਕਾਰੀ ਲਵਾਂਗੇ ਪੁਲਿਸ ਪ੍ਰਸ਼ਾਸਨ ਤੋਂ। ਤਾਂ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਹੋਈ ਹੈ।
ਕੁਵਿੰਦਰ ਜੀ, ਤੁਹਾਨੂੰ ਕੋਲ ਆਈ ਸੀ, ਕੋਈ ਕੰਪਲੇਂਟ ਲਿਖਵਾਈ ਗਈ ਸੀ?
ਹਾਂਜੀ, ਸਾਨੂੰ ਫੋਨ ਆਇਆ ਸੀ।
ਕੀ ਮਾਮਲਾ ਕੀ ਦੱਸਿਆ ਗਿਆ ਹੈ ਜੀ?
ਮਾਮਲਾ ਇਹ ਦੱਸਿਆ ਗਿਆ ਸੀ ਵੀ ਇੱਥੇ ਮੁੰਡੇ ਕਾਪੇ ਲੈ ਕੇ ਖੜੇ ਆ ਵੀ ਉਹਨਾਂ ਨੇ ਦੁਕਾਨ ਤੇ ਹਮਲਾ ਕਰਤਾ ਹੈਗਾ, ਜਲਦੀ ਜਲਦੀ ਪਹੁੰਚੋ।
ਜੀ।
ਅਸੀਂ ਨਾਲੋਂ ਨਾਲ ਅਸੀਂ ਇੱਥੇ ਪਹੁੰਚੇ ਹਾਂ।
ਹੂੰ ਹੂੰ
ਆ ਕੇ ਅਸੀਂ ਇੱਥੇ 112 ਨੂੰ ਕਾਲ ਕੀਤੀ, ਗੱਡੀ ਆ ਗਈ 112 ਵਾਲੀ।
ਜੀ।
ਉਸ ਤੋਂ ਬਾਅਦ ਅਸੀਂ ਡਿਊਟੀ ਅਫਸਰ ਨੂੰ ਬੁਲਾਇਆ ਥਾਣੇ ਫੋਨ ਕਰਕੇ, ਡਿਊਟੀ ਅਫਸਰ ਵੀ ਮੌਕੇ 'ਤੇ ਪਹੁੰਚ ਗਏ ਆ।
ਜਦੋਂ ਤੁਸੀਂ ਪਹੁੰਚੇ ਸੀ ਉਦੋਂ ਬੰਦੇ ਸੀ ਇੱਥੇ ਕੋਈ?
ਨਹੀਂ, ਉਦੋਂ ਫਿਰ ਫਰਾਰ ਹੋ ਗਏ ਸਾਰੇ।
ਕੋਈ ਸੀਸੀਟੀਵੀ ਕੈਮਰੇ ਖੰਗਾਲੇ ਗਏ ਆ?
ਕੈਮਰੇ ਹੁਣ ਚੈੱਕ ਕਰਾਂਗੇ ਜੀ।
ਚੈੱਕ ਕਰੋਗੇ।
ਹਾਂਜੀ।
ਕਹਿੰਦੇ ਅੱਗੇ ਵੀ ਕੰਪਲੇਂਟ ਕੀਤੀ ਸੀ ਉਹਨਾਂ ਦੀ ਪਹਿਲਾਂ ਵੀ ਕੋਈ ਜਿਹੜੇ ਬੰਦੇ ਆਏ ਸੀ?
ਉਹ ਇਹਨਾਂ ਦਾ ਕੋਈ ਸਦਰ ਥਾਣੇ ਮੈਟਰ ਸੀਗਾ ਜੀ, ਸਿਟੀ ਹੈ ਨਹੀਂ।
ਅੱਛਾ, ਸਿਟੀ ਹੈ ਨਹੀਂ ਸੀ। ਹੁਣ ਦੇਖਿਆ ਕੁਝ, ਹੁਣ ਗੱਲਬਾਤ ਕੀਤੀ ਮਾਲਕਾਂ ਦੇ ਨਾਲ?
ਗੱਲਬਾਤ ਕੀਤੀ ਇਹਨਾਂ ਨਾਲ ਹੀ, ਇਹ ਕਹਿੰਦੇ ਇਹਨਾਂ ਨੂੰ ਟਾਈਮ ਦਿੱਤਾ ਹੈ ਇੱਕ ਵਾਰੀ, ਇਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਆਪਣੀ ਦੁਕਾਨ ਬੰਦ ਕਰਕੇ ਘਰ ਜਾਓ, ਠੀਕ ਹੈ। ਸੁਬਾਹ ਦਾ ਟਾਈਮ ਦਿੱਤਾ ਹੈਗਾ ਡਿਊਟੀ ਅਫਸਰ ਨੇ ਇਹਨਾਂ ਨੂੰ।
ਜੀ, ਤਾਂ ਇਹ ਸਾਡੇ ਨਾਲ ਪੀਸੀਆਰ ਦੇ ਮੁਲਾਜ਼ਮ ਮੌਜੂਦ ਸੀ ਜੋ ਮੌਕੇ ਤੇ ਪਹੁੰਚੇ ਨੇ ਸੂਚਨਾ ਮਿਲਣ ਤੋਂ ਬਾਅਦ। ਤਾਂ ਸਲੇਮ ਸ਼ਾਹ ਬਾਜ਼ਾਰ ਤੋਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਦੁਕਾਨ ਦੀ ਭੰਨਤੋੜ ਕੀਤੀ ਗਈ ਹੈ। ਤਾਂ ਸਾਡੇ ਵਿੱਕੀ ਜੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਇਹ ਦੁਕਾਨ ਫਾਜ਼ਿਲਕਾ ਦੇ ਸਲੇਮ ਸ਼ਾਹ ਰੋਡ ਤੇ ਜੋ ਇੱਕ ਰੈਡੀਮੇਡ ਦੀ ਦੁਕਾਨ ਹੈ, ਉੱਥੇ ਕੁਝ ਵਿਅਕਤੀਆਂ ਵੱਲੋਂ ਜੋ ਕਿਹਾ ਜਾ ਰਿਹਾ ਹੈ ਵੀ ਭੰਨਤੋੜ ਕੀਤੀ ਗਈ ਹੈ ਦੁਕਾਨ ਦੀ। ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਸ਼ੀਸ਼ੇ ਚਾਰੋਂ ਤਰਫ ਖਿਲਰੇ ਹੋਏ ਨੇ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ।
ਫਿਰ ਪੁਲਿਸ ਟਾਈਮ ਤੇ ਆ ਗਈ ਤੇ ਬੜਾ ਵੱਡਾ ਹੋ ਗਿਆ ਵੀ ਇਹ ਹੁੰਦਾ ਵਧੀਆ ਟਾਈਮ ਤੇ ਆ ਗਏ। ਔਰ ਰੂਬੀ ਹੋ ਰਹੀ ਮੁਲਾਜ਼ਮ ਟਾਈਮ ਤੇ ਆ ਗਏ ਤਾਂ ਬਚਤ ਰਹੀ ਹੈ।
ਤੈਨੂੰ ਨਹੀਂ ਪਤਾ। ਸਲੇਮ ਸ਼ਾਹ ਬਾਜ਼ਾਰ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ। ਇੱਕ ਦੁਕਾਨ ਦੀ ਇੱਥੇ ਭੰਨਤੋੜ ਕੀਤੀ ਗਈ ਹੈ, ਜੋ ਰੈਡੀਮੇਡ ਦੀ ਸ਼ੋਪ ਤੇ ਇਹ ਭੰਨਤੋੜ ਕੀਤੀ ਗਈ ਹੈ।
ਮੈਂ ਕਿਹਾ ਬਸ ਕਰਦੇ। ਉਹ ਬੇਲੀ ਕਹੀ ਜਾਂਦਾ, ਕਹਿੰਦਾ ਬੰਦ ਕਰ ਦੇ।
ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਤੋਂ। ਡਿਊਟੀ ਅਫਸਰ ਕਿੱਥੇ? ਘਰੇ। ਆ ਇੱਥੇ ਹੀ ਹੈ। ਕਿੱਥੇ ਹੈ?
ਗੱਡੀ ਚਲਾਈ ਜਿਹੜੀ ਉਹਨਾਂ ਤੋਂ ਤੇ 10 ਵਜੇ ਦਾ ਟਾਈਮ ਦਿੱਤਾ ਹੈ। ਕੋਈ ਚੱਕਰ ਨਹੀਂ, ਸਹੀ ਹੈ। ਉਹ ਉਧਰ ਗੱਡੀ 'ਚ ਬੈਠਾ ਹੈ।
ਤਾਂ ਤਸਵੀਰਾਂ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਤੋਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ ਹੈ, ਪੀਸੀਆਰ ਦੀ ਟੀਮ ਮੌਕੇ ਤੇ ਪਹੁੰਚੀ ਹੋਈ ਹੈ। ਇਹ ਤਸਵੀਰਾਂ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਤੋਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਵੀ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਦੇ ਵਿੱਚ ਇੱਕ ਰੈਡੀਮੇਡ ਦੀ ਸ਼ੋਪ ਹੈ, ਜਿੱਥੇ ਕੁਝ ਵਿਅਕਤੀਆਂ ਵੱਲੋਂ ਕਿਹਾ ਜਾ ਰਿਹਾ ਵੀ ਹਮਲਾ ਕੀਤਾ ਗਿਆ, ਦੁਕਾਨ ਦੀ ਭੰਨਤੋੜ ਕੀਤੀ ਗਈ ਹੈ, ਜਿਹਨੂੰ ਲੈ ਕੇ ਲੋਕ ਇੱਥੇ ਇਕੱਠੇ ਹੋਏ ਨੇ। ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਵੀ ਕਿਹਾ ਜਾ ਰਿਹਾ ਖੰਗਾਲੇ ਜਾ ਰਹੇ ਨੇ। ਤੇ ਇਸੇ ਤਰ੍ਹਾਂ ਦੀ ਹੋਰ ਅਪਡੇਟ ਦੇ ਲਈ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media. ਮੈਂ ਸਾਹਿਲ ਬਠੇਜਾ ਤੁਹਾਨੂੰ ਇਹ ਲਾਈਵ ਕਵਰੇਜ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਤੋਂ ਸਾਂਝੀਆਂ ਕਰ ਰਿਹਾ ਸੀ। ਤਾਂ ਮੌਕੇ ਤੇ ਲੋਕ ਪਹੁੰਚੇ ਨੇ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ। ਤਾਂ ਜੋ ਮੌਕੇ ਦੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਸਿਟੀ ਥਾਣਾ ਦੇ ਵਿੱਚੋਂ ਆਏ ਨੇ, ਤਾਂ ਗੱਲਬਾਤ ਕਰਾਂਗੇ। ਸਰ, ਕੀ ਮਾਮਲਾ ਹੋਇਆ ਜੀ, ਤੁਸੀਂ ਪਹੁੰਚੇ ਹੋ ਇੱਥੇ?
ਇਹ ਜੀ ਰੈਡੀਮੇਡ ਦੀ ਦੁਕਾਨ ਸੀ ਇੱਥੇ ਤੇ ਬੰਦ ਕਰਨ ਲੱਗਿਆ ਸੀ, ਸ਼ਟਰ ਲਾਉਣ ਲੱਗਿਆ, ਸ਼ਟਰ ਲਾਉਂਦਾ ਹੀ ਪਿਆ ਸੀ ਤੇ ਇੱਧਰੋਂ ਆਏ ਨੇ ਪੰਜ ਸੱਤ ਮੋਟਰਸਾਈਕਲ ਸੀ, ਤਿੰਨ ਚਾਰ ਕਾਪੇ ਲੈ ਕੇ।
ਜੀ। ਜੀ।
ਇਹਨੂੰ ਪਤਾ ਲੱਗਿਆ, ਭੱਜ ਕੇ ਅੰਦਰ ਵੜ ਗਿਆ ਜੀ। ਗੇਟ ਲਾ ਕੇ ਬਚਤ ਹੋ ਗਈ ਹੈ ਜੀ।
ਜੀ।
ਸ਼ੀਸ਼ੇ ਤੋੜ ਕੇ ਭੱਜ ਗਿਆ ਜੀ।
ਜੀ ਸਰ, ਅਕਸਰ ਦੇਖਣ ਨੂੰ ਮਿਲਦਾ ਹੈ ਜੀ ਵਾਰਦਾਤਾਂ ਹੁੰਦੀਆਂ ਨੇ, ਕਦੀ ਨਾ ਕਦੀ ਹੁੰਦੀਆਂ ਨੇ, ਤਾਂ ਪੀਸੀਆਰ ਦੀ ਟੀਮਾਂ ਵੀ ਪਹੁੰਚ ਗਈਆਂ ਸੀ?
ਮੌਕੇ ਤੇ ਪਹੁੰਚ ਗਈ ਸੀ ਜੀ। ਪੀਸੀਆਰ ਕਾਲ ਆਈ ਜੀ, ਮਿੰਟੋ ਮਿੰਟ ਪਹੁੰਚ ਗਈ ਸੀ। ਇਸ ਦਾ ਪੀਸੀਆਰ ਪਹੁੰਚਣ ਤੇ ਬਚਤ ਹੋਈ ਹੈ ਜੀ।
ਜੀ। ਜੀ, ਹੁਣ ਕੀ ਅਗਲੀ ਕਾਰਵਾਈ ਕੀ ਰਹਿ ਰਹੀ ਹੈ?
ਹਾਂ, ਜੋ ਲਿਖਾਉਣਗੇ ਬਿਆਨ ਉਹ ਕਾਰਵਾਈ ਕਰਦੇ ਹਾਂ ਜੀ।
ਸੀਸੀਟੀਵੀ ਕੈਮਰੇ ਦੇਖੇ ਜਾ ਰਹੇ ਆ?
ਹਾਂਜੀ ਹਾਂਜੀ।
ਜੀ, ਤਾਂ ਇਹ ਸਾਡੇ ਨਾਲ ਜਗਦੀਸ਼ ਸਿੰਘ ਜੀ ਮੌਜੂਦ ਸੀ, ਜੋ ਥਾਣਾ ਸਿਟੀ ਤੋਂ ਇੱਥੇ ਪਹੁੰਚੇ ਹੋਏ ਨੇ।
ਚਲੋ ਵੀਰੇ।
ਤਾਂ ਇਹ ਲਾਈਵ ਤਸਵੀਰਾਂ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਤੋਂ ਤੁਹਾਨੂੰ ਸਾਂਝੀਆਂ ਕਰ ਰਿਹਾ। ਤਾਂ ਨਵੀਂ ਨਵੀਂ ਅਪਡੇਟ ਦੇ ਲਈ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media.